ਕਾਚੀ ਢਹਿ ਦੀਵਾਲ, ਕਾਚੀ ਕੱਚੀ ਕੰਧ ਡਿੱਗੇਗੀ। ਹੁਣ ਕੱਚੀ ਕੰਧ ਕੀ ਹੈ? ਜਿਵੇਂ ਕੱਚੀ ਕੰਧ ਹੀ ਹੈ, ਕਹਿ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ, ਬਾਲੂ ਦੀ ਭੀਤ ਕੱਚੀ ਕੰਧ, ਰੇਤ ਦੀ ਕੰਧ। ਜੇ ਹੁਣ ਅਸੀਂ ਰੇਤ ਦੀ ਕੰਧ ਉੱਤੇ ਸੀਮੈਂਟ ਮਸਾਲਾ ਉਹਨੂੰ ਖੜਾਉਣ ਦਾ ਯਤਨ ਕਰੀਏ, ਜਿੰਨਾ ਮਰਜ਼ੀ ਲਾਈ ਜਾਈਏ, ਉਹ ਡਿੱਗੇਗੀ, ਡਿੱਗੇਗੀ। ਹੁਣ ਇਹ ਗੱਲ ਨਾ ਤਾਂ ਕੰਧ ਦੀ ਆ, ਇਹ ਗੱਲ ਹੈ ਇਨਸਾਨ ਦੀ ਆ, ਇਹ ਗੱਲ ਮੇਰੀ ਆਪਣੀ ਖੁਦ ਦੀ ਆ। ਮੰਨ ਲਓ ਜੇ ਮੇਰਾ ਜਿਹੜਾ ਮਟੀਰੀਅਲ ਆ, ਮੇਰੀ ਘਾੜਤ ਜਿਹੜਾ ਨਾਲ ਮੈਂ ਬਣਿਆ, ਘੜਿਆ ਗਿਆ, ਉਹ ਕੀ ਬੰਦਾ ਕਾਹਦੇ ਨਾਲ ਘੜਿਆ ਜਾਂਦਾ? ਸ਼ਬਦ ਨਾਲ। ਮਨੁੱਖ ਬੋਲਦਾ ਕੀ ਹੈ? ਸ਼ਬਦ। ਸੁਣਦਾ ਕੀ ਹੈ? ਸ਼ਬਦ। ਹਰ ਇੱਕ ਕੰਮ ਹੈ ਜਿਹੜਾ ਸਾਡਾ ਸ਼ਬਦ ਨਾਲ ਚੱਲ ਰਿਹਾ। ਕੱਲਾ ਸ਼ਬਦ ਅਸੀਂ ਇਹ ਨਾ ਮੰਨ ਲਈਏ ਵੀ ਕੱਲੀ ਗੁਰਬਾਣੀ ਹੀ ਸ਼ਬਦ ਹੈ। ਸਾਨੂੰ ਕਈ ਵਾਰ ਇੱਥੇ ਖੜ੍ਹ ਜਾਂਦੇ ਅਸੀਂ। ਨਹੀਂ, ਜੋ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ ਦ੍ਰਿਸ਼, ਕੰਨਾਂ ਨਾਲ ਸੁਣ ਰਹੇ ਹਾਂ ਸ਼ਬਦ, ਚਾਹੇ ਉਹ ਗਾਲ ਕਿਉਂ ਨਾ ਕੱਢਦੇ ਹੋਈਏ, ਗਾਲ ਵੀ ਇੱਕ ਸ਼ਬਦ ਆ। ਪਖੰਡਾਂ ਦੇ ਬੋਲ ਸੁਣਨੇ, ਉਹ ਵੀ ਇੱਕ ਸ਼ਬਦ ਨੇ। ਅੰਧ ਵਿਸ਼ਵਾਸ, ਇਹ ਹੁਣ ਜਿਹੜਾ ਮਟੀਰੀਅਲ ਅਸੀਂ ਜਿਹੜਾ ਸਾਡਾ ਬਣੇ ਹੋਏ ਹਾਂ ਅਸੀਂ, ਉਹ ਕਾਹਦੇ ਬਣੇ ਹੋਏ ਹਾਂ ਅਸੀਂ? ਗੰਦੇ ਗਾਣੇ ਸੁਣ ਕੇ, ਪਖੰਡੀਆਂ ਦੇ ਸੁਣ ਕੇ, ਅੰਧ ਵਿਸ਼ਵਾਸੀਆਂ ਦੀਆਂ ਗੱਲਾਂ ਸੁਣ ਸੁਣ ਕੇ, ਭ੍ਰਿਸ਼ਟਾਚਾਰ ਲੀਡਰਾਂ ਮਗਰ ਚੱਲ ਚੱਲ ਕੇ, ਉਹਨਾਂ ਦੇ ਸਪੀਚਾਂ ਸੁਣ ਸੁਣ ਕੇ, ਉਹਨਾਂ ਦੇ ਲੈਕਚਰ ਸੁਣ ਸੁਣ ਕੇ। ਪਰ ਉੱਤੋਂ ਅਸੀਂ ਧਰਮੀ ਹੋਣ ਦਾ ਗੱਚ ਲਾਉਂਦੇ ਹਾਂ ਵੀ ਲੋਕੀ ਮੈਨੂੰ ਕਹਿਣ ਪੰਥਕ ਹੈ, ਇਹ ਤਾਂ ਧਰਮੀ ਹੈ, ਇਹ ਤਾਂ ਬੰਦਾ ਬੜਾ ਧਾਰਮਿਕ ਖਿਆਲਾਂ ਦਾ। ਪਰ ਗੁਰੂ ਸਾਹਿਬ ਕਹਿੰਦੇ, ਨਹੀਂ ਭਾਈ, ਇਹ ਕੱਚੀ ਦੀਵਾਰ ਹੈ, ਇਹਦੇ ਉੱਤੇ ਤੂੰ ਗੱਚ ਲਾ ਰਿਹਾ ਧਰਮ ਦਾ, ਪੱਕੇ ਮਸਾਲੇ ਦਾ, ਇਹ ਖੜ੍ਹਨਾ ਨਹੀਂ। ਤੇ ਆਪਾਂ ਦੇਖ ਵੀ ਸਕਦੇ ਹਾਂ, ਕਈ ਲੋਕ ਹੁਣ ਸਾਡੇ ਘਰਾਂ 'ਚ ਜਾ ਜਾ ਕੇ ਅੰਮ੍ਰਿਤ ਛਕਾਉਂਦੇ ਆ, ਲੈ ਕੇ ਆਉਂਦੇ, ਚਲੋ ਉਹ ਕੱਚੀ ਕੰਧ ਦੇ ਉੱਤੇ ਗੱਚ ਲਾਉਣ ਵਾਲੀ ਗੱਲ ਆ। ਤੇ ਉਹ ਥੋੜ੍ਹੇ ਦਿਨਾਂ ਬਾਅਦ ਹੀ ਡਿੱਗ ਪੈਂਦੇ ਆ, ਉਹ ਗੱਚ ਲਹਿ ਜਾਂਦਾ, ਉਹ ਆਪਣਾ ਕੰਮ ਤਾਂ ਉਹੀ ਕਰਦੇ ਰਹਿੰਦੇ ਆ, ਕਿਉਂਕਿ ਜਿਹੜਾ ਮਟੀਰੀਅਲ ਆ ਉਹ ਸਹੀ ਨਹੀਂ ਹੈ। ਸਾਡੇ ਕੋਲੇ ਜਿਹੜੇ ਮਟੀਰੀਅਲ ਨੇ ਸਿੱਖ ਨੇ ਬਣਨਾ, ਜਿਸ ਮਟੀਰੀਅਲ, ਉਹ ਹੈ ਗੁਰੂ ਦਾ ਸ਼ਬਦ, ਗੁਰਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਉਹ ਮਟੀਰੀਅਲ ਤਾਂ ਸਾਡੇ ਕੋਲ ਹੈ ਹੀ ਨਹੀਂ, ਉਹ ਤੇ ਇੱਕ ਵੀ ਇੱਟ ਨਹੀਂ ਲਾਈ। ਸ਼ਬਦ ਇੱਕ ਇੱਟ ਦੀ ਤਰ੍ਹਾਂ, ਜਿਵੇਂ ਇੱਟ ਚਿਣ ਚਿਣ ਕੇ ਕਿੱਡਾ ਮਰਜ਼ੀ ਮਹਿਲ ਉੱਚਾ ਲੈ ਜਾਓ, ਇਸੇ ਤਰ੍ਹਾਂ ਗੁਰੂ ਦੀ ਵਿਚਾਰਧਾਰਾ ਨੂੰ ਅਸੀਂ ਗੁਰਬਾਣੀ ਨੂੰ ਸਮਝ ਸਮਝ ਕੇ ਆਪਣੀ ਸੋਚ ਨੂੰ ਜਿੰਨਾ ਮਰਜ਼ੀ ਉੱਚਾ ਚਿਣ ਸਕਦੇ ਹਾਂ, ਫਿਰ ਸਾਨੂੰ ਕੋਈ ਠੇਸ ਸੁੱਟ ਵੀ ਨਹੀਂ ਸਕਦਾ। ਹਾਂ, ਪਰ ਜਦੋਂ ਸਾਡੇ ਕੋਲ ਮਟੀਰੀਅਲ ਕਿੱਥੋਂ ਲਿਆ ਸੀ? ਬਾਹਰੋਂ, ਆਂਢ ਗੁਆਂਢ ਤੋਂ, ਸਾਡੇ ਘਰੋਂ ਅੱਗੇ ਦਾਦੀਆਂ, ਪੜਦਾਦੀਆਂ, ਨਾਨੇ ਨਾਨੀਆਂ ਸਾਨੂੰ ਗੁਰਮਤਿ ਬਾਣੀ ਨਾਲ, ਇਤਿਹਾਸ ਨਾਲ ਜੋੜਦੇ ਸੀ, ਪਰ ਅੱਜ ਬੱਚੇ ਦੀ ਉਂਗਲ ਫੜ ਕੇ ਹੋਰ ਥਾਵਾਂ ਤੇ ਲਿਜਾਇਆ ਜਾ ਰਿਹਾ। ਜਦੋਂ ਬੱਚਾ ਵੱਡਾ ਹੋ ਜਾਂਦਾ, 9-10 ਦਾ ਹੁੰਦਾ, ਫਿਰ ਇੱਕ ਮਈ ਜੂਨ ਦੀਆਂ ਲਾਈਆਂ ਕਲਾਸਾਂ ਉਹ ਬੱਚਿਆਂ ਨੂੰ ਗੁਰਮੁਖ ਨਹੀਂ ਬਣਾ ਸਕਦੇ। ਫਿਰ ਉਹ ਵਿਚਾਰੇ ਇਹ ਗੱਲ ਸਾਨੂੰ ਬਾਣੀ 'ਚ ਸਮਝਾਈ ਹੋਈ ਹੈ। ਇਹ ਹਰ ਇੱਕ ਖੇਤਰ 'ਚ ਕੰਮ ਕਰਦੀ ਹੈ, ਇਕੱਲੇ ਧਾਰਮਿਕ ਲੋਕਾਂ ਨਹੀਂ, ਰਾਜਨੀਤਿਕ ਖੇਤਰ 'ਚ ਵੀ। ਰਾਜਨੀਤਿਕ ਲੋਕ ਖੇਤਰ ਦੇ ਵਿੱਚ ਵੀ ਲੋਕ ਧਰਮ ਦਾ ਗੱਚ ਲਾਉਂਦੇ ਆ, ਪਰ ਉਹਨਾਂ ਕੋਲੇ ਮਟੀਰੀਅਲ ਨਹੀਂ ਹੈ। ਉਹ ਚਿੱਕੜ ਹੀ ਆ ਉਹਨਾਂ ਕੋਲੇ, ਗਾਰ ਹੀ ਆ, ਛੱਪੜ ਦੀ ਗਾਰ ਆ ਉਹਨਾਂ ਕੋਲ ਤਾਂ, ਜ਼ਿਆਦਾ ਗੰਧਲੇ ਨੇ ਉਹ ਤਾਂ। ਪਰ ਉਹਨੂੰ ਲਿਪਣ ਲਈ, ਸਵਾਰਨ ਲਈ ਕਾਹਦਾ ਯਤਨ ਕਰਦੇ ਆ? ਪੰਥ ਦਾ, ਧਰਮ ਦਾ, ਗੁਰੂ ਗ੍ਰੰਥ ਸਾਹਿਬ ਦਾ, ਗੁਰਦੁਆਰਿਆਂ ਦਾ ਨਾਮ ਵਰਤਦੇ ਆ। ਇਸ ਕਰਕੇ ਸਾਨੂੰ ਅੱਜ ਜਿਹੜੀ ਸਾਡੇ ਪੰਥ ਨੂੰ, ਪੰਜਾਬ ਨੂੰ ਲੋੜ ਹੈ, ਉਹ ਮਟੀਰੀਅਲ ਦੇਖਣ ਦੀ ਲੋੜ ਹੈ ਵੀ ਇਸ ਕਿਸ ਮਟੀਰੀਅਲ ਦੇ ਤਹਿਤ ਕੰਮ ਕਰ।